ਵੈਸੇ ਹੀ ਦੇਖੀਦਾ ਅੱਖਾਂ ਬੰਦ ਕਰਕੇ, ਸਾਨੂੰ ਤਾਂ ਭਗਵਾਨ ਤੋਂ ਸਿਵਾ, ਉਸ ਤੋਂ ਸਿਵਾ ਨਜ਼ਰ ਹੀ ਕੁਛ ਨਹੀਂ ਆਉਂਦਾ।
ਫਿਰ ਮੰਨ ਲਓ ਇੰਨੀ ਨੈਗੇਟਿਵਿਟੀ ਕਾਹਦੇ ਵਿੱਚ ਆਵੇ?
ਨੈਗੇਟਿਵਿਟੀ ਸੋਚ 'ਚ ਹੁੰਦੀ ਹੈ, ਅੰਦਰ ਨਹੀਂ ਹੁੰਦੀ। ਅੰਦਰ ਨਹੀਂ ਨੈਗੇਟਿਵਿਟੀ ਹੁੰਦੀ, ਨੈਗੇਟਿਵਿਟੀ ਹਮੇਸ਼ਾ ਤੇ ਸੋਚ 'ਚ ਹੁੰਦੀ ਹੈ। ਸਮਝਦੇ ਹੋ ਕਿ ਨਹੀਂ? ਅਸੀਂ ਇਹੀ ਗੱਲ ਕਵਾਂਗੇ ਕਿ ਰੱਸੀ ਵਿੱਚ ਸੱਪ ਨਹੀਂ ਹੈ, ਸੋਚ ਵਿੱਚ ਹੁੰਦਾ ਹੈ, ਉਹ ਸੱਪ ਹੈ। ਉਹ ਸੋਚ ਡਰਾਉਂਦੀ ਹੈ ਸਾਨੂੰ, ਰੱਸੀ ਤਾਂ ਰੱਸੀ ਹੈ। ਅਗਰ ਅਸੀਂ ਇਹ ਵਿਸ਼ਵਾਸ ਕਰੀਏ ਕਿ ਮੇਰੇ ਅੰਦਰ ਮਾਲਕ ਦੀ ਰਹਿਮਤ ਹੈ, ਮੇਰਾ ਮਾਲਕ ਮੇਰੇ ਨਾਲ ਹੈ, ਸਭ ਠੀਕ ਹੈ। ਆਹੀ ਚੀਜ਼ਾਂ ਨਾ, ਇਹ ਇੱਥੋਂ ਪ੍ਰਭਾਵ ਇੱਥੇ ਜਾਂਦਾ ਹੈ ਬਾਡੀ ਤੇ। ਔਰ ਅਸੀਂ ਤਾਂ ਹੀ ਹਰ ਸਤਸੰਗ 'ਚ ਦੱਸੀਦਾ, ਅਸੀਂ ਤੁਹਾਨੂੰ ਇੱਥੋਂ ਇੰਨਾ ਮਜ਼ਬੂਤ ਬਣਾਉਣਾ ਚਾਹੁੰਦੇ ਹਾਂ ਕਿ ਕੋਈ ਤੁਹਾਨੂੰ ਸਿਵਿਆਂ 'ਚ ਵੀ ਲਿਆ ਕੇ ਖੜ੍ਹਾ ਕਰ ਦੇਵੇ ਨਾ, ਤੁਹਾਨੂੰ ਕੀ ਹੈ ਇਹ ਮਿੱਟੀ ਦੀਆਂ ਢੇਰੀਆਂ ਹੈ, ਇਹਨਾਂ ਨੇ ਕੀ ਮੇਰਾ ਵਿਗਾੜ ਲੈਣਾ। ਪਰ ਉੱਥੇ ਵੀ ਇਨਸਾਨ ਕੀ ਕਰਦਾ, ਸਿਵਿਆਂ 'ਚ ਜਾ ਕੇ ਵੀ ਆਹ ਰੂਹਾਂ ਦੀਂਹਦੀਆਂ ਮੈਨੂੰ, ਆਹ ਭੂਤ ਦੀਂਹਦੇ ਮੈਨੂੰ। ਕਮਾਲ ਦੀ ਗੱਲ ਹੈ। ਇਹ ਚੀਜ਼ਾਂ ਜੇ ਰੂਹਾਂ ਹੋਣ ਤਾਂ ਰੂਹਾਂ ਸਿਵਿਆਂ 'ਚ ਹੀ ਬੈਠਣਾ ਹੈ। ਉਹ ਫਾਈਵ ਸਟਾਰ ਹੋਟਲਾਂ 'ਚ ਨਹੀਂ ਜਾ ਕੇ ਬੈਠਣ, ਕਿਸੇ ਸੈਵਨ ਸਟਾਰ ਹੋਟਲ 'ਚ ਨਹੀਂ ਜਾ ਕੇ ਬੈਠਣ, ਉਹਨਾਂ ਨੇ ਸਿਵਿਆਂ 'ਚ ਹੀ ਬੈਠਣਾ ਹੈ, ਜੇ ਬੈਠ ਹੀ ਸਕਦੀਆਂ ਕਿਤੇ ਤਾਂ। ਹੁਣ ਜੇ ਬੰਦੇ ਨੂੰ ਬੈਠਣ ਨੂੰ ਜਗ੍ਹਾ ਹੀ ਮਿਲੇ ਤਾਂ ਬੰਦੇ ਨੇ ਕਹਿਣਾ ਸਭ ਤੋਂ ਟੌਪ ਦੀ ਜਗ੍ਹਾ ਬੈਠਣਾ ਮੈਂ, ਕਿਉਂਕਿ ਰੂਹ ਤੋਂ ਕਿਹੜਾ ਕਿਸੇ ਨੇ ਪੈਸੇ ਲੈ ਲੈਣੇ। ਪਰ ਨਹੀਂ, ਬੰਦਾ ਜੀ ਸਿਵਿਆਂ 'ਚ ਰੂਹ ਵਸਦੇ, ਸਿਵਿਆਂ 'ਚ ਭੂਤ ਵਸਦੇ, ਸਿਵਿਆਂ 'ਚ ਪ੍ਰੇਤ ਵਸਦੇ। ਪ੍ਰੇਤਾਂ ਨੂੰ ਉਹੀ ਜਗ੍ਹਾ ਮਿਲੀ ਜਿੱਥੇ ਬੰਦਾ ਜਾਣਾ ਪਸੰਦ ਨਹੀਂ ਕਰਦਾ। ਇਹ ਸਿਰਫ ਬੰਦੇ ਦੀਆਂ ਸੋਚਾਂ ਹੈ।
ਪੰਡਿਤ ਜੀ, ਜਦੋਂ ਮੈਂ ਸਿਮਰਨ ਤੇ ਮੈਂ
ਸੋਚ ਨੂੰ ਸਟਰੋਂਗ ਬਣਾਓ।